ਇਹ ਆਪਣੇ ਹਿਊਮਨ ਦੇ ਵਿੱਚ ਜਿਵੇਂ ਮੌਸਮ ਚੱਲ ਰਿਹਾ ਆਪਣਾ ਧੂਏ ਤਾਂ ਦਾ ਮੌਸਮ ਹੈ ਵੀਰੋ ਗਰਦ ਗਰ ਦੌੜਦੇ ਰਹਿੰਦੀ ਹੈ ਗਲਾ ਨੱਕ ਖੰਘ ਬੁਖਾਰ ਵਿੱਚ ਹੋ ਜਾਂਦਾ ਤੇ ਆਪਾਂ ਉਹ ਤੋਂ ਕਿਵੇਂ ਬਚ ਸਕੀਏ ਤੇ ਆਪਾਂ ਕਿਵੇਂ ਇਹਦਾ ਮੋਦਲੀ ਸਹਾਇਤਾ ਜਿਹੜੀ ਹੈ ਕਿਵੇਂ ਲੈ ਸਕੀਏ ਤੇ ਆਪਾਂ ਇਹਦਾ ਕਿਵੇਂ ਇਲਾਜ ਕਰ ਸਕੀਏ ਕਿਉਂਕਿ ਮੈਨੂੰ ਬਹੁਤ ਤਰ੍ਹਾਂ ਦੀਆਂ ਕਮੈਂਟ ਮੈਸੇਜ ਵਗੈਰਾ ਆਏ ਨੇ ਤੇ ਮੈਨੂੰ ਪੁੱਛਦੇ ਨੇ ਕਿ ਤੁਸੀਂ ਡੰਗਰਾਂ ਵਾਸਤੇ ਤਾਂ ਪਾਉਂਦੇ ਰਹਿੰਦੇ ਹੋ ਤੁਸੀਂ ਆਪਣੇ ਬੰਦਿਆਂ ਵਾਸਤੇ ਹਿਊਮਨ ਵਾਸਤੇ ਵੀ ਪਾਓ ਕਿ ਸਾਨੂੰ ਕੋਈ ਇਨਚੋਰਾ ਹੱਥ ਮਿਲ ਸਕੇ ਕਿਉਂਕਿ ਸਾਨੂੰ ਪਤੀ ਅੱਜਕੱਲ ਵੀਰੋ ਮ ਹੈਗਾ ਇਹਦਾ ਟਾਈਮ ਹੈ ਤਾਂ ਇਸ ਕਰਕੇ ਮੈਂ ਅੱਜ ਵੀਡੀਓ ਬਣਾ ਕੇ ਤੁਹਾਨੂੰ ਦੇ ਰਿਹਾ ਕਿ ਤੁਸੀਂ ਘਰੇਲੂ ਤਰੀਕਿਆਂ ਦੇ ਵਿੱਚ ਤੁਸੀਂ ਕਿਵੇਂ ਬਚਾਓ ਕਰ ਸਕਦੇ ਹੋ ਜਿਵੇਂ ਕਿ ਤੁਹਾਨੂੰ ਖੰਗ ਹੈ ਜ਼ਖਾਮ ਹੈ बुखार है गला दुखदा ਤੁਹਾਡਾ ਤਾਂ ਤੁਹਾਨੂੰ ਮੈਂ ਕੁਝ ਦਵਾਈਆਂ ਦੱਸ ਰਿਹਾ ਉਹ ਦਵਾਈਆਂ ਤੁਸੀਂ ਕਿਸੇ ਵੀ ਮੈਡੀਕਲ ਸਟੋਰ ਤੋਂ ਲੈ ਕੇ ਆਪਣੇ ਘਰਾਂ ਦੇ ਵਿੱਚ ਰੱਖ ਸਕਦੇ ਹੋ ਰਾਤ ਬਰਾਤ ਨੂੰ ਜੇ ਤੁਹਾਨੂੰ ਲੋੜ ਹੈ ਉਹ ਦਵਾਈਆਂ ਦੀ ਤਾਂ ਤੁਸੀਂ ਉਹ ਦਵਾਈਆਂ ਲੈ ਕੇ ਆਪ ਦਾ ਜਿਹੜੀ ਬਿਮਾਰੀ ਹੈ ਤੁਹਾਡੀ ਖੰਗ ਜ਼ਖਾਮ ਗਲੇ ਦੀ ਇਹ ਤੁਸੀਂ ਠੀਕ ਕਰ ਸਕਦੇ ਹੋ ਤੇ ਹੋਰ ਯਾਰਕਾਂ ਲਈ ਵਾਸਤੇ ਮੇਰੀਆਂ ਹੋਰ ਵੀਡੀਓ ਪਈਆਂ ਨੇ ਵੀਰੋ ਜਦੋਂ ਮਰਜੀ ਤੁਸੀਂ ਮੈਨੂੰ ਕਨੈਕਟ ਕਰ ਸਕਦੇ ਹੋ ਤੇ ਜਦੋਂ ਮਰਜੀ ਮੇਤੋਂ ਪੁੱਛ ਸਕਦੇ ਹੋ ਤੁਸੀਂ ਤੇ ਉਹ ਦਵਾਈਆਂ ਤੁਹਾਨੂੰ ਮੈਂ ਦੱਸ ਰਿਹਾ ਵੀਰੋ ਕਿਹੜੀ ਕਿਹੜੀ ਦਵਾਈਆਂ ਨੇ ਉਹ ਉਹ ਦਵਾਈਆਂ ਵੀਰੋ ਇਸ ਪ੍ਰਕਾਰ ਨੇ ਇੱਕ ਤਾਂ ਵੀਰੋ ਇਹ ਖੰਗ ਦੀ ਸਿਸੀ ਹੈ ਇੱਕ ਤਾਂ ਇਹ ਖੰਗ ਦੀ ਸਿਸੀ ਹੈ ਮੈਂ ਕਿਸੇ ਕੰਪਨੀ ਦੀ ਮਸ਼ਹੂਰੀ ਨਹੀਂ ਕਰ ਰਿਹਾ ਇਹਦੇ ਵਿੱਚ ਜਿਹੜੀ ਗੱਲਾਂ ਸਹੀ ਨੇ ਉਹ ਸਹੀ ਦੱਸਣਾ ਤੁਹਾਨੂੰ ਮੈਂ ਇੱਕ ਰਾਏ ਖੰਗ ਦੀ ਸਿਸੀ ਹੈ ਵੀਰੋ ਇੱਕ ਇਹ ਲੈਣੀ ਹੈ ਤੁਸੀਂ ਇੱਕ ਵੀਰੋ ਆ ਸੀ ਮੋਂਟਾਸ ਐਲ ਇੱਕ ਤੁਸੀਂ ਵੀਰੋ ਇਹ ਲੈਣੀ ਹੈ ਇੱਕ ਵੀਰੋ ਆ ਕੈਪਸੂਲ ਆਉਂਦਾ ਮੌਕਸਲੀਂ ਦਾ ਤੁਸੀਂ ਇਹ ਇਹ ਲੈਣਾ ਇੱਕ ਵੀਰੋ ਆ ਗੋਲੀ ਆਉਂਦੀ ਐ ਨਿੰਮੋ ਪੈਰਾ ਪਿੱਲ ਕੰਪਨੀ ਦੀ ਇੱਕ ਤੁਸੀਂ ਇਹ ਲੈਣੀ ਐ ਨਾਲ ਵੀ ਤੁਸੀ ਆ ਲੈਣੀ ਐ ਵੈਟਨੀਸੋਲ ਵਿਟਾਮਿਨ ਐਥਾਸੋਨ ਲੈਣੀ ਐ ਇਹ ਲੈ ਕੇ ਮੇਰਾ ਵੀਰ ਜਾਂਤਾ ਤੁਸੀ ਮੈਡੀਕਲ ਸਟੋਰ ਵਾਲੇ ਨੂੰ ਪੁੱਛ ਲਿਓ ਨਹੀਂ ਉਹ ਦੱਸੂਗਾ ਤਾਂ ਤੁਸੀ ਮੇਰੇ ਤੋਂ ਪੁੱਛ ਲਿਓ ਤੇ ਇਹ ਲੈਣੀ ਕਿਵੇਂ ਐ ਇਹ ਤੁਹਾਨੂੰ ਮੈਂ ਦੱਸ ਦੂੰਗਾ ਮੈਂ ਬਹੁਤ ਹੀ ਸਸਤੀਆਂ ਨੇ ਕੋਈ ਮਹਿੰਗੀਆਂ ਨਹੀਂ ਹੈਗੀਆਂ ਤੇ ਤੁਸੀ ਕਹਿੰਦਾ ਮਤਲਬ ਆ ਜਿਹੜੇ ਦਿਨ ਚੱਲਦੇ ਨੇ ਤੁਹੇ ਤਾਂ ਆਏ ਨੇ ਇਹ ਤੋਂ ਤੁਸੀਂ ਆਪ ਦੇ ਜਿਹੜੇ ਸਰੀਰ ਹੈ ਤੁਸੀਂ ਉਹਨੂੰ ਬਚਾ ਸਕਦੇ ਹੋ ਤੇ ਮੁੱਢਲੀ ਸਹਾਇਤਾ ਕਰ ਸਕਦੇ ਹੋ ਜੇ ਤੁਹਾਨੂੰ ਵੀਡੀਓ ਚੰਗੀਆਂ ਲੱਗਦੀਆਂ ਹੁੰਦੀਆਂ ਨੇ ਵੀਰੋ ਲਾਈਕ ਸ਼ੇਅਰ ਕਮੈਂਟ ਜਰੂਰ ਸਬਸਕ੍ਰਾਈਬ ਵੀ ਕਰ ਦਿਆ ਕਰੋ ਤੇ ਅੱਗੇ ਵੀਡੀਓ ਦੇਖ ਕੇ ਛੱਡਿਆ ਨਾ ਕਰੋ ਇਹਨੂੰ ਸਬਸਕ੍ਰਾਈਬ ਕਰ ਦਿਆ ਕਰੋ ਧੰਨਵਾਦ ਵੀਰੋ